ਸਨਮਾਨਯੋਗ Guru ਰੂਪ ਸਾਧ ਸੰਗਤ ਜੀਓ, ਫਤਿਹ ਬੁਲਾਓ ਜੀ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਜਗਤ ਮੇਂ ਝੂਠੀ ਦੇਖੀ ਪ੍ਰੀਤ, ਆਪਣੇ ਹੀ ਸੁਖ ਸਿਉ ਸਭ ਲਾਗੇ ਕਿਆ ਦਾਰਾ ਕਾ ਮੀਤ। ਸੋ ਇਨਸਾਨ ਜਦੋਂ ਵੀ ਹੋਸ਼ ਸੰਭਾਲਦਾ ਇਸ ਸੰਸਾਰ ਤੇ, ਉਸ ਦੀ ਇਹੋ ਹੀ ਕੋਸ਼ਿਸ਼ ਸਾਰੀ ਉਮਰ ਰਹਿੰਦੀ ਕਿ ਮੈਨੂੰ ਕੋਈ ਚੰਗਾ ਹੀ ਕਹੇ, ਬੁਰਾ ਨਾ ਕਹੇ। ਜੇ ਚੰਗਾ ਨਾ ਕਹੇ ਤੇ ਘੱਟੋ ਘੱਟ ਬੁਰਾ ਮੈਨੂੰ ਕੋਈ ਨਾ ਕਹੇ। ਇਹ ਕੋਸ਼ਿਸ਼ ਉਹਦੀ ਅਖੀਰ ਤੱਕ ਜਾਰੀ ਰਹਿੰਦੀ, ਕਿਉਂਕਿ ਇਨਸਾਨ ਜੋ ਬਾਹਰੋਂ ਦਿਖਦਾ, ਮਾਫੀ ਦੇ ਦੇਣੀ, ਜੋ ਇਨਸਾਨ ਨੇ ਬਾਹਰੋਂ ਆਪਣਾ ਵੇਸ ਭੂਸ਼ ਜੋ ਵੀ ਉਸਨੇ ਪਹਿਰਾਵਾ ਬਣਾਇਆ, ਸਾਰੇ ਨਹੀਂ, ਤਕਰੀਬਨ ਤਕਰੀਬਨ ਅੰਦਰੋਂ ਉਸਦੇ ਉਲਟ ਹੁੰਦਾ। ਸੋ ਅੰਦਰੋਂ ਹੋਰ ਤੇ ਬਾਹਰੋਂ ਹੋਰ, ਕਿਉਂਕਿ ਅੰਦਰ ਜਾਣੇ ਅਣਜਾਣੇ 'ਚ ਜੋ ਉਸਦੇ ਵਿਚਾਰ ਚੱਲਦੇ ਆ ਨਾ, ਉਹ ਛੁਪਾਉਣ ਦੀ ਕੋਸ਼ਿਸ਼ ਕਰਦਾ ਰਹਿੰਦਾ। ਕਈ ਵਾਰੀ ਮਨੁੱਖ ਸਤ ਸੰਗਤ ਵਿੱਚ ਆਉਂਦਾ ਨਾ, ਸੁਣਦਾ Guru ਦੀ ਮਹਿਮਾ ਤੇ ਕੋਸ਼ਿਸ਼ ਵੀ ਕਰਦਾ ਵੀ ਮੈਂ Guru ਦੇ ਲੜ ਲੱਗਣਾ, ਮੈਂ Guru ਦਾ ਆਨੰਦ ਲੈਣਾ ਤੇ ਮੈਨੂੰ ਇਹ ਵਿਚਾਰ ਨਾ ਆਉਣ। ਚੱਲਦੇ ਰਹਿੰਦੇ ਅਖੀਰ ਤੱਕ। ਸੋ ਇਹੀ ਕਹਾਣੀ ਆ ਮਨਮੁਖ ਦੀ ਕਿ ਅੰਦਰੋਂ ਹੋਰ ਤੇ ਬਾਹਰੋਂ ਹੋਰ। ਪਰ ਜਿਹੜੇ ਗੁਰਮੁਖ ਨੇ ਨਾ, ਉਹ ਕਹਿੰਦੇ ਕਿ ਜੇ ਮੈਂ ਕੋਈ ਹੱਥੀਂ ਕੰਮ ਸਰੀਰ ਕਰਕੇ ਮਾੜਾ ਕੰਮ ਕਰਦਾ ਵੀ ਆ ਨਾ, ਤੇ ਜੇ ਮੈਂ ਚਲਾਕੀ ਦੇ ਨਾਲ ਕਿਸੇ ਤਰੀਕੇ ਦੇ ਨਾਲ ਕਾਨੂੰਨ ਨੂੰ ਧੋਖਾ ਦੇ ਕੇ, ਸੰਸਾਰ ਨੂੰ ਧੋਖਾ ਦੇ ਕੇ ਬਚ ਜਾਣਾ ਨਾ, ਤੇ ਉਹਨਾਂ ਦੇ ਮਨ 'ਚ ਇਹ ਵਿਚਾਰ ਚੱਲਦੀ ਰਹਿੰਦੀ ਵੀ ਮੇਰਾ ਪਰਮੇਸ਼ਰ ਜ਼ਰੂਰ ਵੇਖਦਾ, ਉਹ ਕਿਤੇ ਨਾ ਕਿਤੇ ਮੈਨੂੰ ਇਸ ਚੀਜ਼ ਦੀ ਸਜ਼ਾ ਜਿਹੜੀ ਮਿਲੂਗੀ। ਗੁਰਮੁਖ ਇੰਨੇ ਚੇਤਨ ਹੋ ਜਾਂਦੇ, ਉਹ ਕਹਿੰਦੇ ਵੀ ਹੱਥੀਂ ਕੀ ਕਰਨਾ ਵਾ, ਮਨ ਦੇ ਵਿੱਚ ਬੁਰਾ ਖਿਆਲ ਵੀ ਨਹੀਂ ਆਉਣ ਦੇਣਾ। ਇੱਥੋਂ ਹੀ ਉਹਨਾਂ ਦੀ ਚੜ੍ਹਾਈ ਸ਼ੁਰੂ ਹੋ ਜਾਂਦੀ ਸੱਚੇ ਪਾਤਸ਼ਾਹ ਦੇ ਦਰ ਵੱਲ। ਇੱਕ ਇੱਕ ਕਦਮ ਉਹਨਾਂ ਦਾ ਪਰਮੇਸ਼ਰ ਦੇ ਵੱਲ ਜਾਂਦਾ ਭਈ ਕੋਈ ਐਸੀ ਵਿਚਾਰ ਨਾ ਲਈ ਜਾਵੇ, ਮੇਰਾ ਪਰਮੇਸ਼ਰ ਦੀ ਨਾਰਾਜ਼ਗੀ ਹੋ ਜਾਵੇ। ਸੋ ਇਹ ਕੀ ਕਦਮ ਨੇ, ਕੀ ਸਾਰੀ ਕਹਾਣੀ ਖੇਲ ਆ, ਤੇ ਮਹਾਰਾਜ ਕਹਿੰਦੇ ਵੀ ਗੁਰਬਾਣੀ ਨੂੰ ਤੁਸੀਂ ਪੜ੍ਹਿਆ ਕਰੋ, ਸਾਰਾ ਹੀ ਮੈਸੇਜ ਉਹਦੇ ਵਿੱਚ ਦਿੱਤਾ ਗੁਰਮੁਖਾਂ ਵਾਸਤੇ ਵੀ ਗੁਰਮੁਖੋ, ਆਹ ਆਹ ਕੰਮ ਤੁਹਾਡੇ ਵਾਸਤੇ ਵਰਜਿਤ ਨੇ, ਆਹ ਆਹ ਕੰਮ ਤੁਸੀਂ ਵੀ ਕਰਿਓ ਤੇ ਫਿਰ Guru ਦੀਆਂ ਖੁਸ਼ੀਆਂ ਜਿਹੜੀਆਂ ਨਾ, ਉਹ ਤੁਹਾਡੇ ਕੋਲ ਆਉਣਗੀਆਂ।
ਇਸ ਤਰ੍ਹਾਂ ਵੇਖੋ ਇਹ ਕਹਾਣੀ ਚੱਲ ਜਾਂਦੀ, ਬੀਤ ਜਾਂਦਾ ਸਾਡੇ ਦੇ ਨਾਲ। ਭਈ 6 ਮਈ ਨੂੰ ਦਾਸ ਉੱਥੇ ਅੰਮ੍ਰਿਤਸਰ ਸਾਹਿਬ ਸੀ, ਰਾਤ ਨੂੰ ਪ੍ਰਸ਼ਾਦਾ ਪਾਣੀ ਛਕਿਆ ਤੇ ਸੌਂ ਗਏ ਨਾ। ਸਿੱਧੀਆਂ ਗੱਲਾਂ ਵੇਖੋ, Guru ਘਰ 'ਚ ਸਿੱਧੀਆਂ ਵਿਚਾਰਾਂ ਵੀ ਚੱਲਦੀਆਂ, ਬੀਤਦਾ ਸਾਡੇ ਨਾਲ ਸਾਰਿਆਂ ਨਾਲ। ਉਹ ਸੌਂ ਗਏ ਆ ਤੇ ਰਾਤ ਹੀ ਪ੍ਰੋਗਰਾਮ ਬਣ ਗਿਆ ਵੀ ਸਵੇਰੇ ਕੈਨੇਡਾ ਜਾਣਾ। ਵੇਖੋ ਇੱਕਦਮ, ਚਲੋ ਹੁਕਮ Waheguru ਦਾ, ਉਹ ਅਸੀਂ ਬੈਗ ਪਾਏ ਤੇ ਇੱਥੇ ਆ ਗਏ ਆ, ਕੋਈ ਤਿਆਰੀ ਵੀ ਨਹੀਂ ਕੀਤੀ। ਤੇ ਇੱਕ ਬੜੀ ਘਟਨਾ ਅਜੀਬ ਘਟੀ ਵੀ ਜਦੋਂ ਅਸੀਂ ਇੱਥੇ ਆਏ ਆ ਨਾ, ਸਾਡੇ ਕਿਸੇ ਪਰਿਵਾਰ ਦੇ ਮੈਂਬਰ ਨੇ ਮੈਨੂੰ ਹਾਸੇ ਮਜ਼ਾਕ 'ਚ ਕਹਿ ਦਿੱਤਾ ਵੀ ਤੁਸੀਂ ਤੇ ਆਂਦੇ ਹੋ ਵੀ ਮੈਨੂੰ ਕੈਨੇਡਾ ਦਾ ਨਾਂ ਨਾ ਲਈ, ਇੰਡੀਆ ਮੈਨੂੰ ਚਲੋ ਉੱਥੇ ਖੁੱਲ੍ਹਾ ਤਰੀਕਾ ਥੋੜ੍ਹਾ ਜਿਹਾ। ਤੇ ਹੁਣ ਮੈਂ ਚੁੱਪ ਕਰ ਰਿਹਾ, ਹੱਸ ਪਿਆ ਗਾੜੀਓਂ। ਉਹਨਾਂ ਬੜਾ ਸੋਹਣਾ ਬਚਨ ਮੈਨੂੰ ਕੀਤਾ ਉਹਨਾਂ ਬੱਚਿਆਂ ਨੇ। ਉਹ ਆਂਦੇ ਤੁਸੀਂ ਮੰਨਦੇ ਜੇ ਵੀ ਬੰਦੇ ਦੇ ਵੱਸ ਕੁਝ ਨਹੀਂ? ਵੇਖੋ ਕਿੱਡੀ ਸੋਹਣੀ ਗੱਲ ਦਿੱਤੀ ਵੀ ਇੱਕ ਦਿਨ ਤੇ ਪਹਿਲੋਂ ਪਤਾ ਨਹੀਂ ਸੀ ਤੇ ਇੰਨਾ ਸਫ਼ਰ ਇੱਥੇ ਆ ਕੇ। ਉਹ ਬਿਲਕੁਲ ਇਸ ਤਰ੍ਹਾਂ ਹੀ ਵਰਤਦਾ। ਸੋ ਜਿਨ੍ਹਾਂ ਨੇ ਪ੍ਰੀਤ ਪਰਮੇਸ਼ਰ ਨਾਲ ਪਾਈ ਆ ਨਾ, ਇਹ ਗੁਰਬਾਣੀ ਉਹਨਾਂ ਦੀ ਹੀ ਗੱਲ ਕਰਦੀ ਹੈ। ਤੇ ਪ੍ਰੀਤ ਪਾ ਲਵੋ ਤੇ ਜਿਨ੍ਹਾਂ ਨੇ ਗੁਰਬਾਣੀ ਪੜ੍ਹ ਲਈ ਆ ਨਾ, ਗੁਰਮੁਖ ਬੜੇ ਮਿਲਦੇ ਨੇ ਰੰਗੀਆਂ ਰੂਹਾਂ। ਪਿਛਲੇ ਸਾਲ ਵੀ ਦਾਸ ਨੇ ਅਕਸਰ ਹੀ ਬੇਨਤੀ ਕਰਦਾ, ਦਰਸ਼ਨ ਇੱਥੇ ਕੀਤੇ ਸੀ ਤੇ ਅਕਸਰ ਹਰ ਸਟੇਜ ਤੇ ਜਿੱਥੇ ਵੀ ਸੱਚੇ ਪਾਤਸ਼ਾਹ ਦਾ ਕੋਈ ਸਮਾਂ ਬਖਸ਼ਦੇ ਆ ਨਾ, ਦਾਸ ਅਕਸਰ ਹੀ ਗੱਲ ਕਰ ਦਿੰਦਾ ਵੀ ਇਹਨਾਂ ਦੇਸ਼ਾਂ ਦੇ ਵਿੱਚ ਜਿੱਥੇ ਇੰਨੀ ਇੰਨੀ ਵੇਖੋ ਟੈਨਸ਼ਨ ਕੰਮਕਾਰ ਦੀ, ਚਲੋ ਜ਼ਰੂਰੀ ਵੀ ਆ, ਤੇ ਦਾਸ ਨੇ ਕਿਹਾ ਵੀ ਇਹ ਚਿਹਰੇ ਏਡੇ ਖੁਸ਼ ਕਿਉਂ ਨਹੀਂ, ਕਿਉਂਕਿ ਆਪੋ ਆਪਣੀ ਵਿਚਾਰ ਹਰ ਇੱਕ ਦੀ ਹੁੰਦੀ। ਤੋ ਫਿਰ ਇਹ ਵਿਚਾਰ ਅਕਸਰ ਹੀ ਸੰਗਤਾਂ ਨੂੰ ਸੁਣਾਈ ਦੀ ਆ ਕਿ ਕੁਝ ਚਿਹਰੇ ਇਹੋ ਜਿਹੇ ਰੰਗੇ ਇੱਥੇ ਵੀ ਮਿਲ ਪਏ, ਇੱਥੇ ਵੀ ਜਿਹੜੇ ਕਿ ਗੁਰਬਾਣੀ ਦੇ ਨਾਲ ਜੁੜੇ ਆ, ਆਨੰਦ ਦੇ ਵਿੱਚ ਆ। ਉਹ ਦਾਸ ਨੇ ਰੋਕ ਕੇ ਵਿਚਾਰ ਵੀ ਕੀਤੀ ਉਹਨਾਂ ਨਾਲ ਤੇ ਉਹ ਉਹਨਾਂ ਸਾਰਾ ਆਪਣਾ ਜੀਵਨ ਦੱਸਿਆ ਵੀ ਅੰਮ੍ਰਿਤ ਵੇਲੇ ਉੱਠੀਦਾ, ਇਸ਼ਨਾਨ ਪਾਣੀ ਕਰੀਦਾ, ਇੱਥੋਂ ਤੱਕ ਕਿਹਾ ਵੀ ਹੁਣ ਵੀ ਤੁਸੀਂ ਆਵਾਜ਼ ਮਾਰੀ ਤੇ ਸਿਮਰਨ ਨਹੀਂ ਕਰਦੇ। ਚਲੋ ਬਹੁਤ ਇਹ ਚੀਜ਼ ਵੇਖੋ ਨਿਵੇਕਲੀ ਔਰ ਜ਼ਰੂਰੀ ਸਾਡੇ ਵਾਸਤੇ, ਜੇ ਨਾ ਕਰਾਂਗੇ ਤੇ ਫੇਰ ਪਈ ਸਾਰਾ ਸੰਸਾਰ ਤੇ ਤਰਾਹ ਤਰਾਹ ਹੋ ਰਹੀ ਆ। ਜੋ ਅੱਜ ਕੱਲ੍ਹ ਦਾ ਜ਼ਮਾਨਾ ਚੱਲ ਰਿਹਾ, ਇਹੋ ਭੈਣ ਭਰਾ ਦੱਸਦੇ ਆ ਵੀ ਅੱਗੇ ਨਾਲੋਂ ਰਿਸ਼ਤੇਦਾਰੀਆਂ ਦੂਰ ਹੋ ਰਹੀਆਂ। ਕੋਈ ਰਿਸ਼ਤੇਦਾਰ, ਕੋਈ ਭੈਣ ਭਰਾ, ਜਿਸ ਤਰ੍ਹਾਂ ਅੱਗੇ ਪੰਕਤੀ ਸ਼ੁਰੂ 'ਚ ਆਪਾਂ ਸਰਵਣ ਕੀਤੀ ਆ ਨਾ, ਤੇ ਫਿਰ ਮਹਾਰਾਜ ਦੀ ਪੰਕਤੀ ਤੇ ਗੁਰਬਾਣੀ ਤੇ ਸੱਚ ਆ ਕਿ ਜਗਤ ਮੇਂ ਝੂਠੀ ਦੇਖੀ ਪ੍ਰੀਤ। ਐਵੇਂ ਜੱਫੇ ਮਾਰਦਾ ਰਿਹਾ ਕਦੀ ਕਿਸੇ ਨੂੰ, ਕਦੀ ਕਿਸੇ ਨੂੰ, ਤੇ ਅਖੀਰ ਤੇ ਆਂਹਦਾ ਵੀ ਨਹੀਂ ਬਣੀ ਗੱਲ। ਤੇ ਜੇ ਪਹਿਲੋਂ ਮੰਨ ਲਈ ਹੁੰਦੀ ਤੇ ਰਹਿਣਾ ਤੂੰ ਇਹਨਾਂ ਦੇ ਵਿੱਚ ਹੀ, ਸਾਰਿਆਂ ਪਰਿਵਾਰ ਵਾਲਿਆਂ ਦੇ ਵਿੱਚ, ਪਰ ਪ੍ਰੀਤ ਕਿਹਦੇ ਨਾਲ ਕਰਨੀ ਸੀ? ਪਰਮੇਸ਼ਰ ਦੇ ਨਾਲ। ਇੰਨਾ ਕੁਝ ਪਰਮੇਸ਼ਰ ਨੇ ਦਿੱਤਾ, ਗੁਰਮੁਖ ਜਿਹੜਾ ਤਾਂ ਮਨਮੁਖ ਆ ਨਾ ਭਈ, ਸਾਧ ਸੰਗਤ ਜੀ ਸਤਿਕਾਰਯੋਗ, ਭਈ ਉਹਦੀ ਜ਼ਿੰਦਗੀ 'ਚ ਉਲਾਮੇ ਉਲਾਮੇ ਆ। ਕਿਉਂ? ਆਹ ਵੀ ਨਹੀਂ ਦਿੱਤਾ ਮੈਨੂੰ ਪਰਮੇਸ਼ਰ, ਆਹ ਵੀ ਨਹੀਂ ਦਿੱਤਾ। ਪਰ ਗੁਰਮੁਖ ਜਿਹੜਾ ਨਾ, ਉਹ ਸ਼ੁਕਰਾਨਿਆਂ ਦੇ ਵਿੱਚ, ਵੈਰਾਗ ਦੇ ਵਿੱਚ ਧੰਨਵਾਦ ਕਰਦਾ ਵੀ ਸੱਚੇ ਪਾਤਸ਼ਾਹ, ਇੰਨੀ ਮੇਰੀ ਔਕਾਤ ਨਹੀਂ ਜਿੰਨਾ ਦਿੱਤਾ। ਬਸ ਇੰਨਾ ਕੁ ਫਰਕ ਆ। ਆਂਹਦਾ ਵੀ ਤੂੰ ਇੰਨਾ ਮੈਨੂੰ ਦਿੱਤਾ ਸੀ, ਮੇਰੀ ਕਿੱਥੇ ਔਕਾਤ, ਮੈਂ ਕੀ ਕਰ ਸਕਦਾ, ਤੂੰ ਤੇ ਮਿਹਰਾਂ ਦੇ ਖਜ਼ਾਨੇ ਖੋਲ੍ਹ ਦਿੱਤੇ। ਇੰਨੀ ਕੁ ਕਹਾਣੀ ਹੈ, ਜ਼ਿਆਦਾ ਲੰਮੀ ਕਹਾਣੀ ਨਹੀਂ। ਸੋ ਇਸੇ ਤਰੀਕੇ ਦੇ ਨਾਲ ਇੱਕ ਗੁਰਮੁਖ ਹੋਏ ਆ, ਸਾਧੂ ਸੁਭਾਅ, ਭਗਤੀ ਬੰਦਗੀ ਵਾਲੇ, ਬੜਾ ਉਹਨਾਂ ਦਾ ਅਟੁੱਟ ਵਿਸ਼ਵਾਸ ਤੇ ਮਹਾਰਾਜ ਦੇ ਨਾਲ ਨੇੜਤਾ ਵੀ ਬਣਾਈ ਉਹਨਾਂ ਨੇ। ਇਹ ਸਾਖੀਆਂ ਕਹਾਣੀਆਂ ਛੋਟੀਆਂ ਛੋਟੀਆਂ ਤਾਂ ਵੀ ਸਾਡੇ ਬੱਚਿਆਂ ਨੂੰ ਸੁਣਾਈਏ ਤੇ ਬੱਚੇ ਗਾਂਹ, ਜਿੱਥੇ ਅਸੀਂ ਗੁਰ ਇਤਿਹਾਸ ਸੁਣਦੇ ਆ ਨਾ, ਛੋਟੀਆਂ ਛੋਟੀਆਂ ਕਹਾਣੀਆਂ ਸੁਣ ਕੇ ਤੇ ਬੱਚਿਆਂ ਦੇ ਜਦੋਂ ਨੀਂਹ ਬਣ ਜਾਂਦੀ ਥੱਲਿਓਂ, ਫਿਰ ਬੱਚਿਆਂ ਦੇ ਵੀ ਹੈ ਕੋਈ ਗੱਲ, ਉਹ ਬੱਚੇ ਗੱਲ ਨੂੰ ਛੇਤੀ ਕੈਚ ਕਰਦੇ ਆ। ਸੋ ਸਾਧੂ ਸੁਭਾਅ ਹੀ ਬੰਦਾ ਸਾਧੂ ਦੀ ਪਦਵੀ ਨੂੰ ਪ੍ਰਾਪਤ ਕਰ ਚੁੱਕਾ ਸੀ। ਉਸ ਨੇ ਕੀ ਕਰਨਾ ਵੀ ਸਾਰੀ ਦਿਹਾੜੀ ਪਰਮੇਸ਼ਰ ਦੀ ਇਬਾਦਤ ਸਿਮਰਨ 'ਚ ਜੁੜੇ ਰਹਿਣਾ, ਨਾਮ ਸਿਮਰਨ ਦੇ ਵਿੱਚ। ਤੇ ਨਾਲ ਉਹਦੇ ਦੋ ਚੇਲੇ ਵੀ ਬਣ ਗਏ, ਜਿਨ੍ਹਾਂ ਨੂੰ ਪਰਮੇਸ਼ਰ ਨੂੰ ਮਿਲਣ ਦੀ ਤਾਂਘ ਸੀ। ਚਲੋ ਕੋਈ ਨਾ ਕੋਈ ਇਸ ਤਰ੍ਹਾਂ ਦਾ ਗੁਰਮੁਖ ਚਾਹੀਦਾ ਵੀ ਹੈ ਜਿਨ੍ਹਾਂ ਕੋਲ ਸੇਧ ਲੈਣੀ। ਉਹ ਵੀ ਨਾਲ ਆ ਰਲੇ। ਉਸ ਨੇ ਕਿਹਾ ਵੀ ਮੇਰੇ ਕੋਲ ਭਈ ਖਾਣ ਪੀਣ ਨੂੰ ਕੁਝ ਨਹੀਂ ਜੇ, ਐਵੇਂ ਨਾ ਕਿਤੇ ਆ ਜਾਓ ਵੀ ਭੁਲੇਖਾ ਇੱਥੇ। ਉਹ ਆਂਹਦੇ ਜੀ ਕੋਈ ਗੱਲ ਨਹੀਂ, ਜਿਸ ਤਰ੍ਹਾਂ ਤੁਸੀਂ ਜੀਂਦੇ ਜੇ, ਜਿਸ ਤਰ੍ਹਾਂ ਤੁਸੀਂ ਜੀਵਨ ਗੁਜ਼ਰ ਕਰਦੇ ਜੇ, ਅਸੀਂ ਵੀ ਕਰ ਲਵਾਂਗੇ, ਸਾਨੂੰ ਆਗਿਆ ਦਿਓ। ਖੈਰ, ਉਹ ਤਿੰਨ ਜਾਣੇ ਹੋ ਗਏ ਆ, ਇੱਕ ਉਹ ਗੁਰਮੁਖ ਹੋ ਗਏ ਤੇ ਦੋ ਚੇਲੇ ਨਾਲ। ਸਿਮਰਨ ਭਗਤੀ ਕਰਦੇ ਆ ਤੇ ਸ਼ਾਮ ਨੂੰ ਉਹ ਗਜਾ ਕਰਨ ਵਾਸਤੇ, ਜਿਹਨੂੰ ਥੋੜ੍ਹਾ ਬਹੁਤਾ ਪੇਟ ਵਾਸਤੇ ਪ੍ਰਸ਼ਾਦਾ ਪਾਣੀ, ਘਰ ਜਾ ਕੇ ਅਲਖ ਜਗਾਉਂਦੇ ਦਰਵਾਜ਼ੇ ਦੇ ਉੱਤੇ ਵੀ ਜਦੋਂ ਕੋਈ ਅੰਦਰੋਂ ਜੀ ਆਉਂਦਾ, ਕਹਿੰਦੇ ਵੀ ਪ੍ਰਸ਼ਾਦਾ ਚਾਹੀਦਾ ਜੀ, ਬਸ ਇੰਨੀ ਗੱਲ। ਤੋ ਪ੍ਰਸ਼ਾਦਾ ਮਿਲ ਵੀ ਜਾਂਦਾ, ਨਹੀਂ ਵੀ ਮਿਲਦਾ। ਇੱਕ ਦਿਨ ਇਹ ਕਹਾਣੀ ਬੀਤੀ ਆ ਵੀ ਗਏ ਆ ਤੇ ਢਿੱਡ ਭਰਵਾਂ ਪ੍ਰਸ਼ਾਦਾ ਨਹੀਂ ਮਿਲਿਆ। ਤੇ ਇੱਥੇ ਆਣ ਕੇ ਫਰਕ ਪੈ ਜਾਂਦਾ। ਜਿਹੜਾ ਸਾਧੂ ਸੀ ਨਾ ਭਈ, ਉਹ ਸ਼ੁਕਰਾਨਿਆਂ 'ਚ ਹੀ ਰਹਿੰਦਾ ਸੀ ਹਮੇਸ਼ਾ ਹੀ। ਤੇ ਜਿਹੜੇ ਇਹਦੇ ਚੇਲੇ ਸਿੱਖਣ ਵਾਸਤੇ ਆਏ ਸੀ, ਉਹਨਾਂ ਨੂੰ ਗਿਲਾ ਹੋ ਗਿਆ। ਆਂਹਦੇ ਵੀ ਇਹ ਕਿਸ ਤਰ੍ਹਾਂ ਦੀ ਗੱਲ ਹੈ? ਇਹ ਅਕਸਰ ਹੀ ਬੰਦੇ ਨਾਲ ਬੀਤਦਾ ਸਟਾਰਟਿੰਗ ਦੇ ਵਿੱਚ, ਤੇ ਮਗਰੋਂ ਤੇ ਫਿਰ ਉਹ ਭਰੋਸਾ ਹੀ ਇੰਨਾ ਹੋ ਜਾਂਦਾ ਵੀ ਡੋਲਦਾ ਨਹੀਂ। ਡੰਡੌਤ ਬੰਦਨ ਅਨਿਕ ਬਾਰ ਸਰਬ ਕਲਾ ਸਮਰੱਥ, ਉਹ ਫਿਰ ਡੋਲਦੇ ਨਹੀਂ ਆ। ਤੇ ਉਹ ਪ੍ਰਸ਼ਾਦਾ ਪਾਣੀ ਲੈਣ ਗਏ ਆ, ਗਜਾ ਕਰਨ ਗਏ ਆ ਨਾ, ਤੇ ਪ੍ਰਸ਼ਾਦਾ ਇੰਨਾ ਕੁ ਮਿਲਿਆ ਵੀ ਤਿੰਨਾਂ ਨੂੰ ਰੱਜ ਕੇ ਪੇਟ ਨਹੀਂ ਖਾ ਸਕੇ ਜਿੰਨੀ ਕੁ ਲੋੜ ਸੀ, ਭੁੱਖੇ ਹੀ ਥੋੜ੍ਹਾ ਥੋੜ੍ਹਾ ਪ੍ਰਸ਼ਾਦਾ ਖਾ ਕੇ ਸੌਣ ਲੱਗੇ ਆ। ਤੇ ਸਾਧੂ ਨੇ ਕੀ ਕਿਹਾ, ਇਹ ਸਾਡੇ ਵਾਸਤੇ ਪੂਰਨ ਆ ਸਾਰੇ।
ਵੀ ਇਸ ਤਰ੍ਹਾਂ ਵੀ ਹੁੰਦਾ, ਹੁੰਦਾ ਹੀ ਇਸ ਤਰ੍ਹਾਂ ਵਾ। ਜੇ ਨਹੀਂ ਇਸ ਤਰ੍ਹਾਂ ਤੇ ਫਿਰ ਠੀਕ ਨਹੀਂ ਕੰਮ। ਉਹ ਆਂਹਦਾ ਵੀ ਆਓ ਵੀ ਆਪਾਂ ਪਰਮੇਸ਼ਰ ਦੇ ਦਰ ਤੇ ਅਰਦਾਸ ਕਰ ਲਈਏ। ਉਹ ਆਂਹਦੇ ਚਲੋ ਜੀ। ਉਹਨੇ ਗਲ 'ਚ ਪੱਲੂ ਪਾਇਆ ਇਸ ਤਰ੍ਹਾਂ, ਆਂਹਦਾ, ਹੇ ਪਰਮੇਸ਼ਰ, ਬਹੁਤ ਤੇਰੀ ਕਿਰਪਾ ਵੀ ਅੱਜ ਦਾ ਦਿਨ ਤੇ ਬਹੁਤ ਵਧੀਆ ਲੰਘਿਆ ਤੇ ਮੇਰੀਆਂ ਸੱਚੇ ਪਾਤਸ਼ਾਹ ਸਾਰੀਆਂ ਲੋੜਾਂ ਤੂੰ ਪੂਰੀਆਂ ਵੀ ਕਰ ਦਿੱਤੀਆਂ। ਉਹ ਹੁਣ ਦੋਵੇਂ ਚੇਲੇ ਵੇਖੋ, ਉਹ ਇੱਕ ਦੂਜੇ ਵੱਲ ਵੇਖਦੇ ਆ ਕਿ ਕਾਹਦੀਆਂ ਲੋੜਾਂ ਪੂਰੀਆਂ ਕੀਤੀਆਂ, ਭੁੱਖੇ ਸੌਣ ਲੱਗੇ ਆ। ਖੈਰ, ਸੁਰਤ ਸੁਰਤ ਦੀ ਗੱਲ। ਚਲੋ, ਉਹ ਚੁੱਪ ਕਰ ਰਹੇ ਆ। ਮਨ 'ਚ ਸਵਾਲ ਆਇਆ ਵੀ ਪੁੱਛਾਂਗੇ ਕਿਸੇ ਵੇਲੇ, ਕੋਈ ਗੱਲ ਨਹੀਂ। ਸੌਂ ਗਏ ਤੇ ਅਗਲੇ ਦਿਨ ਫੇਰ ਉਹ ਸਿਮਰਨ ਭਗਤੀ ਤੋਂ ਬਾਅਦ ਫੇਰ ਗਜਾ ਕਰਨ ਗਏ ਆ, ਕੋਈ ਪ੍ਰਸ਼ਾਦਾ ਨਹੀਂ ਮਿਲਿਆ, ਭੁੱਖੇ ਆ ਗਏ ਆ। ਇੱਕ ਦਿਨ ਪਹਿਲੋਂ ਵੀ ਭੁੱਖੇ ਸੀ। ਫਿਰ ਉਹ ਸਾਧੂ ਨੇ ਕਿਹਾ ਵੀ ਆਓ ਅਰਦਾਸ ਕਰੀਏ ਵੀ ਮਹਾਰਾਜ ਦੇ ਚਰਨਾਂ ਦੇ ਵਿੱਚ। ਦੇਖੋ, ਉਹ ਭਿੱਜੀਆਂ ਰੂਹਾਂ ਨੂੰ ਆ ਪੜ੍ਹਦੇ ਆ ਨਾ ਆਪਾਂ, ਚਾਰ ਸਾਹਿਬਜ਼ਾਦਿਆਂ ਦੀ ਕਹਾਣੀ ਸੱਚੇ ਪਾਤਸ਼ਾਹ ਦੀ। ਆਇਆ ਕੋਈ ਗਿਲਾ? ਮਹਾਰਾਜ ਨੇ ਕਿਹਾ ਨਾ, ਕੋਈ ਆਇਆ ਗਿਲਾ? ਆਪਾਂ ਇਤਿਹਾਸ ਇੱਥੇ ਢਾਡੀਆਂ ਕੋਲੋਂ ਕਥਾਵਾਚਕਾਂ ਸੁਣਦੇ ਆ, ਤੋ ਉਹਨਾਂ ਨੇ ਕੋਈ ਗਿਲਾ ਕੀਤਾ ਪਰਮੇਸ਼ਰ ਦੇ ਨਾਲ? ਅਜੇ ਆਪ ਪਰਮੇਸ਼ਰ ਰੂਪ। ਸੋ ਦੂਜੇ ਦਿਨ ਫੇਰ ਗਏ ਆ ਤੇ ਫੇਰ ਪ੍ਰਸ਼ਾਦਾ ਵੀ ਨਹੀਂ ਮਿਲਿਆ ਤੇ ਕੋਈ ਪ੍ਰਸ਼ਾਦਾ ਨਹੀਂ ਮਿਲਿਆ। ਕੋਈ ਐਸੀ ਕਲਾ ਪਰਮੇਸ਼ਰ ਨੇ ਆਪਣੇ ਪਿਆਰਿਆਂ ਤੇ ਉਹ ਪਰਚਾ ਪਾ ਦਿੰਦਾ ਤੇ ਕੱਢ ਵੀ ਲੈਂਦਾ। ਫੇਰ ਆਏ ਤੇ ਉਹਦੇ ਜੀ ਅਰਦਾਸ ਕਰੀਏ ਜੀ, ਆਓ ਫੇਰ। ਉਹ ਵਿਚਾਰੇ ਉਹਨੂੰ ਆਏ ਹੀ ਖਲੋ ਗਏ ਨਾਲ। ਉਹਨੇ ਫੇਰ ਬੜੀ ਭਿੱਜ ਕੇ ਅੱਖਾਂ ਮੀਟੀਆਂ, ਬਿਲਕੁਲ ਦਿਲੋਂ ਕੀਤੀ ਵੀ ਮਹਾਰਾਜ ਬਹੁਤ ਜ਼ਿਆਦਾ ਤੇਰੀ ਕਿਰਪਾ ਅੱਜ ਕੀਤੀ ਤੂੰ, ਮੇਰੀਆਂ ਸੱਚੇ ਪਾਤਸ਼ਾਹ ਸਾਰੀਆਂ ਲੋੜਾਂ ਪੂਰੀਆਂ ਕਰਤੀਆਂ। ਉਹ ਵੇਖਦੇ ਆ ਵੀ ਅਸੀਂ ਤਾਂ ਕੋਈ ਸਿੱਖਿਆ ਲੈਣ ਆਏ ਤੇ ਕੋਈ ਸੰਤ ਕੋ, ਤੇ ਲੋੜਾਂ ਕਾਹਦੀਆਂ ਸਾਡੀਆਂ ਪੂਰੀਆਂ ਹੋਈਆਂ। ਉਹ ਆਂਹਦੇ ਕੋਈ ਨਹੀਂ, ਪੁੱਛ ਲਾਂਗੇ ਸਮਾਂ ਆਊ, ਕੋਈ ਗੱਲ ਨਹੀਂ। ਚੁੱਪ ਕਰ ਰਹੇ ਆ। ਆਂਹਦੇ ਵੀ ਗਿਲਾ ਤੇ ਕਰਨਾ ਚਾਹੀਦਾ ਨਾ ਪਰਮੇਸ਼ਰ ਤੇ, ਵੀ ਕੱਲ੍ਹ ਵੀ ਨਹੀਂ ਰੋਟੀ ਮਿਲੀ ਚੱਜ ਨਾਲ, ਅੱਜ ਬਿਲਕੁਲ ਨਹੀਂ ਮਿਲੀ, ਤੇ ਬਸ ਇਹੋ ਹੀ ਆ ਬੰਦੇ ਦਾ ਗਿਲੇ ਤੇ ਸ਼ਿਕਵੇ। ਫਿਰ ਤੀਜੇ ਦਿਨ ਤੇ ਅਜੀਬ ਕੰਮ ਹੋ ਗਿਆ। ਤੀਜੇ ਦਿਨ ਗਏ ਆ ਤੇ ਪ੍ਰਸ਼ਾਦਾ ਪਾਣੀ ਕੀ ਮਿਲਣਾ ਸੀ, ਕੋਈ ਐਸਾ ਭਾਣਾ ਸੱਚੇ ਪਾਤਸ਼ਾਹ ਨੇ ਵਰਤਾ ਦਿੱਤਾ ਕਿ ਇੱਕ ਘਰ ਵਾਲੇ ਨੇ ਫੜ ਕੇ ਧੱਕੇ ਮਾਰੇ ਇਹਨਾਂ ਨੂੰ। ਆਂਹਦਾ ਵੀ ਚਲੇ ਜਾਓ ਇੱਥੋਂ, ਚਲੇ ਜਾਓ, ਤੁਸੀਂ ਆਪ ਕਮਾਓ ਤੇ ਖਾਓ, ਕਿੱਧਰ ਤੁਰੇ ਫਿਰਦੇ? ਕੋਈ ਗੱਲ ਨਹੀਂ, ਉਹ ਆ ਗਏ ਆ, ਆਂਹਦੇ ਵੀ ਚਲੋ ਚੱਲੀਏ ਘਰ ਨੂੰ। ਜਿਹੜੇ ਸੰਤ ਸੀ, ਜਿੱਥੇ ਵੀ ਉਹਨਾਂ ਨੇ ਆਪਣੀ ਝੌਂਪੜੀ ਬਣਾਈ ਸੀ, ਤੀਜੀ ਰਾਤ ਫੇਰ ਹੋਈ ਆ। ਆਂਹਦਾ ਵੀ ਆਓ ਜੀ ਆਪਾਂ ਅਰਦਾਸ ਕਰੀਏ। ਉਹਨਾਂ ਦੇ ਮਨ ਦੇ ਵਿੱਚ ਇੰਨਾ ਉਛਾਲ ਆਇਆ ਵੀ ਅੱਜ ਆਪਾਂ ਪੁੱਛ ਹੀ ਲੈਂਦੇ ਹਾਂ ਵੀ ਅਸੀਂ ਆਏ ਕਾਹਦੇ ਵਾਸਤੇ ਆ, ਇਹੋ ਕੁਝ ਹੀ ਕਰਨਾ ਹੈ। ਤੇ ਫੇਰ ਉਹਨਾਂ ਅਰਦਾਸ ਕੀਤੀ ਵੀ ਬੜੀ ਤੇਰੀ ਰਹਿਮਤ ਹੋਈ ਆ ਮਹਾਰਾਜ, ਬਹੁਤ ਅੱਜ ਕਿਰਪਾ ਕੀਤੀ ਸਾਡੇ ਤੇ, ਕੋਈ ਅੰਤ ਨਹੀਂ ਤੇਰੀ ਕਿਰਪਾ ਦਾ। ਸ਼ੁਕਰਾਨਿਆਂ ਨਾਲ ਭਰੇ ਹਿਰਦੇ ਭਿੱਜ ਕੇ ਜੁੜੇ ਆ ਤੇ ਉਹ ਅਰਦਾਸ ਸਮਾਪਤ ਹੋਈ ਆ।
ਤੇ ਉਹ ਚੇਲੇ ਦੋ ਆਂਦੇ, ਮਹਾਰਾਜ ਅੱਜ ਤੇ ਅਸੀਂ ਇੱਕ ਗੱਲ ਕਰਨੀ ਕਰਨੀ, ਗੁੱਸੇ 'ਚ ਰੋਜ਼ ਆਏ ਆ ਕਿ ਮਹਾਰਾਜ ਅੱਜ ਇੱਕ ਗੱਲ ਅਸੀਂ ਤੁਹਾਡੇ ਨਾਲ ਕਰਨੀ ਆ। ਵੇਖੋ ਮਹਾਰਾਜ ਦੇ ਪਿਆਰੇ ਸੀ, ਉਹਨਾਂ ਨੂੰ ਸਮਝ ਵੀ ਆ ਗਈ ਸੀ ਵੀ ਇਹਨਾਂ ਨੇ ਕੀ ਗੱਲ ਕਰਨੀ ਆ। ਆਂਦੇ ਕੋਈ ਨਹੀਂ, ਕਰੋ ਗੁਰਮੁਖ ਪਿਆਰਿਓ, ਗੱਲ ਆਪਾਂ ਕਰ ਸਕਦੇ ਹਾਂ, ਕਰੋ। ਉਹ ਆਂਦੇ ਜੀ ਪਹਿਲੇ ਦਿਨ ਵੇਖੋ ਪ੍ਰਸ਼ਾਦਾ ਨਹੀਂ ਪੂਰਾ ਮਿਲਿਆ, ਦੂਜੇ ਦਿਨ ਬਿਲਕੁਲ ਨਹੀਂ ਮਿਲਿਆ, ਅੱਜ ਤੇ ਧੱਕੇ ਵੀ ਮਿਲ ਗਏ ਤੇ ਤੁਸੀਂ ਆਂਦੇ ਜੀ ਬੜੀ ਕਿਰਪਾ ਹੋਈ ਆ। ਤੇ ਇਹ ਸਾਨੂੰ ਦੱਸੋ ਕੋਈ ਹੈ ਗੱਲ ਏਦਾਂ ਦੀ ਵੀ ਹੋ ਜਾਂਦੀ ਆ? ਉਹਨੇ ਕਿਹਾ ਵੇਖੋ ਸ਼ੁਕਰਾਨਾ ਉਸ ਪਰਮੇਸ਼ਰ ਦਾ, ਧੱਕੇ ਵੱਜੇ ਨਾ, ਵੇਖੋ ਸਾਡੀ ਅਜੇ ਸਰੀਰ ਚੰਗਾ ਭਲਾ, ਚੰਗੇ ਭਲੇ ਆ, ਸਾਡੀ ਜਾਨ ਤੇ ਨਹੀਂ ਨਾ ਗਈ। ਮਤਲਬ ਕਹਿਣ ਦਾ ਭਾਵ ਵੀ ਅਖੀਰਲੇ ਦਮ ਤੱਕ ਕੋਈ ਦਿੰਦਾ ਤੇ ਸ਼ੁਕਰਾਨੇ, ਤੇ ਜੇ ਨਹੀਂ ਮਿਲਿਆ ਤੇ ਤਾਂ ਵੀ ਸੱਚੇ ਪਾਤਸ਼ਾਹ ਇਹ ਤੇਰੀ ਕੋਈ ਮੌਜ, ਇਹ ਤੂੰ ਆਪਣਾ ਖੇਲ ਆਪ ਹੀ ਜਾਣਦਾ। ਸੋ ਗੁਰਮੁਖਾਂ ਦੀ ਅਵਸਥਾ ਹੈ ਬਾਣੀ ਪੜ੍ਹ ਪੜ੍ਹ ਕੇ ਬਣਦੀ। ਜਦੋਂ ਬਾਣੀ ਪੜ੍ਹ ਪੜ੍ਹ ਕੇ ਕਿਸੇ ਦਾ ਵੀ ਇਤਿਹਾਸ ਆਪਾਂ ਲੈ ਲਈਏ, ਆ ਗੁਰਸਿੱਖਾਂ ਦਾ ਖੰਨੀ ਖੰਨੀ ਰੋਟੀ ਤੇ ਗੁਜ਼ਾਰਾ ਕੀਤਾ।